ਮੈਂ ਹਾਂ Yuvraj Bharat news ਤੋਂ ਔਰ ਅੱਜ ਦਾ ਇਹ ਸਵੇਰੇ ਸਵੇਰੇ ਮਾਰਨਿੰਗ ਦਾ ਜੋ ਸਮਾਂ ਹੁੰਦਾ ਹੈ, ਉਹ ਸਮਾਂ ਇਹ ਹੁੰਦਾ ਕਿ ਲੋਕ ਆਉਂਦੇ ਨੇ ਔਰ ਇਸ ਜਗ੍ਹਾ ਤੇ ਆ ਕੇ ਸੈਰ ਕਰਦੇ ਨੇ ਔਰ ਬਹੁਤ ਅੱਛਾ ਲੱਗਦਾ ਹੈ। ਇਸ ਜਗ੍ਹਾ ਤੇ ਸਾਰੇ ਹੀ ਡਾਇਮੰਡ ਐਵਨਿਊ ਗ੍ਰੀਨਫੀਲਡ ਇਸ ਜਗ੍ਹਾ ਤੋਂ ਲੋਕ ਜ਼ਰੂਰ ਪਹੁੰਚਦੇ ਨੇ ਸਵੇਰੇ ਮਾਰਨਿੰਗ ਵਾਕ ਵਿੱਚ। ਲੇਕਿਨ ਉਹਦਾ ਦੇਖੋ, ਅੱਜ ਦਾ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ ਹਾਂ ਮੰਜ਼ਰ, ਇਹ ਮੰਜ਼ਰ ਉਹ ਹੈ ਜਿਹੜਾ ਕਿ ਗ੍ਰੀਨ ਫੀਲਡ ਦਾ ਇੱਕ ਬਹੁਤ ਹੀ ਪਿਆਰਾ, ਇਹਨਾਂ ਨੇ ਜਦੋਂ ਸਰਕਾਰ ਨੇ ਬਣਾਇਆ ਸੀ ਇਹ ਗਾਰਡਨ, ਲੇਕਿਨ ਗਾਰਡਨ ਦਾ ਅੱਜ ਕੀ ਹਾਲ ਹੈ, ਇਹ ਕੂੜਾਦਾਨ ਬਣ ਚੁੱਕਾ ਹੈ। ਇਹ ਮੈਂ ਸਾਰਾ ਤੁਹਾਨੂੰ ਦਿਖਾ ਰਿਹਾ ਹਾਂ। ਇਹ ਕੂੜਾਦਾਨ ਬਣ ਚੁੱਕਾ ਹੈ। ਬਹੁਤ ਜ਼ਿਆਦਾ ਇਸ ਜਗ੍ਹਾ ਤੇ ਲੋੜ ਹੈ ਸਫਾਈ ਦੀ ਔਰ ਸਫਾਈ ਕਿਹੜੇ ਕਰਦੇ ਨੇ, ਕਿਹੜੇ ਨਹੀਂ, ਉਹ ਪ੍ਰਸ਼ਾਸਨ ਨੂੰ ਚਾਹੀਦਾ ਹੈ। ਔਰ ਇਹ ਪ੍ਰਸ਼ਾਸਨ ਨੂੰ ਇਹ ਵੀ ਚਾਹੀਦਾ ਹੈ ਕਿ ਇਸ ਜਗ੍ਹਾ ਦੀ ਲੁੱਕ ਆਫਟਰ ਜ਼ਰੂਰ ਕਰਨ। ਦੇਖੋ, ਇਹ ਮੈਂ ਕੂੜੇ ਦੇ ਢੇਰ ਲੱਗੇ ਦੇਖ ਰਿਹਾ ਹਾਂ, ਜਦ ਕਿ ਇਹ ਢੇਰ ਨਹੀਂ ਹੋਣੇ ਚਾਹੀਦੇ। ਲੋਕ ਆਉਂਦੇ ਨੇ ਮਾਰਨਿੰਗ ਵਾਕ 'ਚ, ਮਾਰਨਿੰਗ ਸੈਰ ਕਰਦੇ ਨੇ, ਘੁੰਮਦੇ ਫਿਰਦੇ ਨੇ। ਜਦੋਂ ਮੈਂ ਜਦੋਂ ਗੱਲ ਕੀਤੀ ਤੇ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਨਹੀਂ ਜੀ, ਅਸੀਂ ਤੇ ਬਹੁਤ ਵਾਰ ਕਹਿ ਚੁੱਕੇ ਹਾਂ, ਲੇਕਿਨ ਕੋਈ ਸੁਣਾਈ ਨਹੀਂ ਹੋਈ। ਲੇਕਿਨ ਅੱਜ ਮੈਂ ਤੁਹਾਨੂੰ ਜ਼ਰੂਰ ਦਿਖਾ ਰਿਹਾ, ਇਹ ਬਹੁਤ ਅੱਛਾ ਗਾਰਡਨ ਹੈ ਗ੍ਰੀਨ ਫੀਲਡ ਦੇ ਵਿੱਚ। ਝੂਲੇ ਵੀ ਲੱਗੇ ਬੱਚਿਆਂ ਵਾਸਤੇ, ਬੱਚਿਆਂ ਵਾਸਤੇ ਝੂਲੇ ਵੀ ਲੱਗੇ ਨੇ, ਲੇਕਿਨ ਕੋਈ ਸਾਰ ਨਹੀਂ, ਪ੍ਰਸ਼ਾਸਨ ਵੱਲੋਂ ਕੋਈ ਸਾਰ ਨਹੀਂ। ਇਹ ਮੈਂ ਉਹ ਤੁਹਾਨੂੰ ਦਿਖਾ ਰਿਹਾ ਹਾਂ ਕੂੜੇ ਜਿਹੜੇ ਕਿ ਇਸ ਜਗ੍ਹਾ ਤੇ ਨਹੀਂ ਹੋਣੇ ਚਾਹੀਦੇ ਔਰ ਇਹ ਸਾਰੇ ਹੋ ਰਹੇ ਨੇ। ਦੇਖਿਆ ਕਿ ਗ੍ਰੀਨਫੀਲਡ ਦਾ ਇਹ ਗਾਰਡਨ ਬਹੁਤ ਹੀ ਪਿਆਰਾ ਗਾਰਡਨ ਹੈ, ਲੇਕਿਨ ਉਸ ਜਗ੍ਹਾ ਤੇ ਲੋਕ ਜਦੋਂ ਸਵੇਰੇ ਮਾਰਨਿੰਗ 'ਚ ਵਾਕ ਕਰਨ ਆਉਂਦੇ ਨੇ, ਲੇਕਿਨ ਕੂੜਿਆਂ ਦੇ ਢੇਰ ਦੇਖ ਕੇ ਅੱਜ ਮੇਰੇ ਕੋਲ ਨਹੀਂ ਰਿਹਾ ਗਿਆ। ਔਰ ਜਦੋਂ ਮੈਂ ਆ ਕੇ ਇਸ ਜਗ੍ਹਾ ਤੇ ਰਹਿਣ ਵਾਲੇ ਸਾਰੇ ਲੋਕਾਂ ਨੇ ਜਿਹੜੇ ਸੈਰ ਕਰਨ ਆਉਂਦੇ ਨੇ, ਉਹਨਾਂ ਨੂੰ ਪੁੱਛਿਆ ਤੇ ਉਹਨਾਂ ਨੇ ਕਿਹਾ ਕਿ ਬਹੁਤ ਵਾਰ ਅਸੀਂ ਕਿਹਾ, ਲੇਕਿਨ ਕਿਸੇ ਨੇ ਕੋਈ ਸਾਰ ਨਹੀਂ ਲਈ। ਸਰ, ਮੈਂ ਤੁਹਾਡਾ ਨਾਮ ਪੁੱਛਣਾ ਚਾਹਾਂਗਾ ਜੀ।
My name is Vinod Kumar.
Vinod ji, Vinod ji, ਤੁਸੀਂ ਕਦੋਂ ਤੋਂ ਇੱਥੇ ਜਗ੍ਹਾ ਤੇ ਆ ਰਹੇ ਹੋ?
ਮੈਨੂੰ ਤਾਂ ਲਾਸਟ ten to twelve years ਹੋ ਗਏ ਆ ਜੀ।
twelve year, right.
ਮੈਂ ਇੱਥੋਂ ਦਾ ਹੀ ਵਸਨੀਕ ਹਾਂ।
ਜੀ।
ਅਸੀਂ ਤੇ ਦੇਖੋ ਮੈਨੀ ਰਿਮਾਈਂਡਰ ਦਿੱਤੇ ਨੇ।
ਜੀ।
ਜਿਹੜਾ ਵੀ ਕੋਈ ਰਿਸਪੌਂਸਿਬਲ ਅਥਾਰਟੀ ਹੁੰਦੀ ਹੈ, ਚਾਹੇ ਉਹ ਮੇਅਰ ਹੈ, ਚਾਹੇ ਕੋਈ ਕਾਉਂਸਲਰ ਹੈ, ਬਟ ਸੁਣਦੇ ਨੇ, ਐਕਸ਼ਨ ਜਿਹੜਾ ਉਹ ਨਾ ਮਾਤਰ ਵੀ ਨਹੀਂ ਹੁੰਦਾ।
ਰਾਈਟ। ਓਕੇ ਜੀ, ਠੀਕ ਹੈ।
ਕੁੰਵਰ ਸਾਹਿਬ ਨੂੰ ਵੀ ਕਿਹਾ, ਸ਼ਰੂਤੀ ਜੀ ਨੂੰ ਵੀ ਕਿਹਾ, ਰਿੰਟੂ ਦੀ ਤਾਂ ਗੱਲ ਹੀ ਛੱਡੋ ਤੁਸੀਂ।
ਹੂੰ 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 ਹੂੰ
ਬਟ ਇੱਥੇ ਹੈ ਕਿ ਜਿੰਨੀ ਕੁ ਐਫਰਟ ਅਸੀਂ ਇੰਡੀਵਿਜੂਅਲ ਕਰਦੇ ਹਾਂ ਨਾ, ਜੇ ਉਹਦੇ ਤੋਂ ਦਸ ਪਰਸੈਂਟ ਵੀ ਜ਼ਿਆਦਾ ਉਹ ਕਰਨ ਤੇ ਸਾਡੇ ਬਾਗ ਦੀ ਨੁਹਾਰ ਬਦਲੀ ਜਾ ਸਕਦੀ ਹੈ।
ਹੂੰ ਹੂੰ ਜੀ।
ਬਾਗ ਦੇ ਵਿੱਚ ਕੋਈ ਇਹਨਾਂ ਨੇ ਕੋਈ ਇੱਦਾਂ ਅਰੇਂਜਮੈਂਟ ਨਹੀਂ ਕੀਤਾ, ਮਸ਼ੀਨਾਂ ਟੁੱਟੀਆਂ ਪਈਆਂ ਨੇ, ਮਿਸਯੂਜ਼ ਹੁੰਦੀ ਹੈ।
ਹੂੰ
ਮਾਰਨਿੰਗ ਟਾਈਮ 'ਤੇ ਅਸੀਂ ਸੀਨੀਅਰ ਸਿਟੀਜ਼ਨ ਸਾਰੇ ਆਉਂਦੇ ਹਾਂ, ਆਪਣਾ ਬੈਠ ਕੇ ਆਪਣਾ ਵਿਚਾਰ ਵਿਮਰਸ਼ ਕਰਦੇ ਹਾਂ, ਗੱਪਾਂ ਸ਼ੱਪਾਂ ਮਾਰ ਕੇ ਚਲੇ ਜਾਂਦੇ ਹਾਂ।
ਜੀ ਜੀ।
ਬਟ ਆਫਟਰ that ਕੌਣ ਬੰਦਾ ਇੱਥੇ ਆਉਂਦਾ, ਕਿਸ ਤਰ੍ਹਾਂ ਯੂਜ਼ ਹੁੰਦਾ, ਉਹ ਸਾਰਾ ਰਿਜ਼ਲਟ ਤੁਹਾਡੇ ਸਾਹਮਣੇ ਹੀ ਹੈ ਵੀ ਕੀ ਹਾਲ ਹੋਇਆ।
ਰਾਈਟ।
ਮਸ਼ੀਨਾਂ ਟੋਟਲੀ ਬਰੋਕਨ ਹੈ, no one can even touch the machine.
ਹੂੰ ਹੂੰ ਹੂੰ
Machine ਨੂੰ ਅਸੀਂ ਇੰਜੋਏ ਕਰਨਾ ਚਾਹੁੰਦੇ ਹਾਂ, ਬਟ ਉਹ ਸਾਨੂੰ ਕਹਿੰਦੀ ਨਮਸਤੇ ਜੀ, ਸਾਡੇ ਪੱਲੇ ਕੱਖ ਨਹੀਂ ਜੇਗਾ, ਇਹਨੂੰ ਠੀਕ ਕਰਾਓ।
ਜੀ।
ਬਾਕੀ ਠੀਕ ਹੈ ਜੀ, ਸਾਰਿਆਂ ਸਹਿਯੋਗ ਨਾਲ ਹੀ ਕੰਮ ਹੁੰਦਾ। ਜਿੰਨੀ ਦੇਰ ਤੱਕ ਸਰਕਾਰ ਨਹੀਂ ਨਾਲ ਲੱਗੇਗੀ, ਉਨੀ ਦੇਰ ਆਪਣਾ ਵੀ ਐਫਰਟ ਜਿਹੜਾ ਇੰਨਾ ਕਾਮਯਾਬ ਨਹੀਂ ਹੁੰਦਾ।
ਜੀ
ਇੰਡੀਵਿਜੂਅਲ ਹਰ ਬੰਦੇ ਦੀ ਆਪਣੀ ਨੇਚਰ ਹੈ, ਕੋਈ ਖੁਸ਼ੀ ਹੋ ਕੇ ਕਰਦਾ, ਕੋਈ ਫੋਰਸੀਬਲੀ ਕਰਦਾ, ਕੋਈ ਨਹੀਂ ਕਰਨਾ ਚਾਹੁੰਦਾ।
ਰਾਈਟ ਰਾਈਟ। ਹੂੰ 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 ਹੂੰ
ਸੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਤੁਹਾਡੇ ਵਰਗੇ, ਤੁਹਾਡੇ ਮਾਧਿਅਮ ਦੇ ਥਰੂ, ਜੇ ਕੋਈ ਬੰਦਾ ਰਿਸਪੌਂਸਿਬਿਲਟੀ ਲੈਂਦਾ, ਰਿਸਪੌਂਸਿਬਲ ਅਥਾਰਟੀ ਇੱਥੇ ਆਉਂਦੀ ਹੈ, ਤੇ ਜਿਹਦੇ ਨਾਲ ਇੱਕ ਇਮੇਜ ਬਣੇਗੀ ਕਿ ਗ੍ਰੀਨਫੀਲਡ ਗ੍ਰੀਨਫੀਲਡ ਇੱਕ one of the richest and ਵਧੀਆ ਏਰੀਆ ਹੈ AMRITSAR ਦਾ।
ਹੂੰ ਜੀ
ਇੱਥੇ ਥੋੜ੍ਹੀ ਜਿਹੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਸਾਫ਼ ਸਫਾਈ ਹੋਣੀ ਚਾਹੀਦੀ। ਪਾਰਕ ਹੈ ਤੇ ਬੱਚੇ ਵੀ ਖੇਡਦੇ ਸੀਗੇ, ਹੁਣ ਬੱਚਿਆਂ ਨੂੰ ਖੇਡਣ ਦਾ ਕੋਈ ਸਾਧਨ ਨਹੀਂ ਰਹਿ ਗਿਆ, ਇਹਨਾਂ ਨਾਲ ਘਾਹ ਉੱਗ ਗਿਆ ਦਾ, ਮਸ਼ੀਨਾਂ ਸਾਰੀਆਂ ਖਰਾਬ ਹੋਈਆਂ ਪਈਆਂ ਨੇ।
ਹੂੰ ਜੀ।
ਔਰ ਬਾਕੀ ਤੁਸੀਂ ਦੇਖੋ ਫਲੋਰਿੰਗ ਵੱਲ ਝਾਤੀ ਮਾਰੋ ਤੁਸੀਂ, ਫਲੋਰਿੰਗ ਆਲ ਓਵਰ ਟੁੱਟੀ ਹੋਈ ਹੈ।
ਜੀ।
ਕਾਰਨ ਕੀ ਹੈ ਕਿ ਇੱਥੇ ਚੂਹੇ ਬਹੁਤ ਜ਼ਿਆਦਾ ਹੋ ਗਏ because of mismanagement of the administration.
Right.
ਬਾਕੀ ਜਿਹਦੇ ਕਰਕੇ ਸਾਰਾ ਖਰਾਬਾ ਖਰਾਬਾ ਹੋਣ ਡਿਆ।
ਹੂੰ ਹੂੰ
ਤੇ ਬਾਕੀ ਤੁਸੀਂ ਸਿਆਣੇ ਹੋ ਇਸ ਮਾਮਲੇ 'ਚ, ਤੁਸੀਂ ਆਪਣੀ ਜਿਹੜੀ ਗੱਲ ਅੱਗੇ ਐਡਮਿਨਿਸਟ੍ਰੇਸ਼ਨ ਤੱਕ ਪਹੁੰਚਾਓ। ਕੋਈ ਤਾਂ ਰੱਬ ਦਾ ਬੰਦਾ, ਪਿਆਰਾ ਬੰਦਾ ਇੱਥੇ ਆ ਕੇ ਨੁਹਾਰ ਬਦਲੇ, ਅਸੀਂ ਉਹਦੇ thanks ਹੋਵਾਂਗੇ। Thank you very much.
ਠੀਕ ਹੈ ਸਰ, thank you. ਮੈਂ ਹੁਣੇ ਜਦੋਂ ਗੱਲ ਕੀਤੀ ਤੇ ਮੈਂ ਦੱਸਣਾ ਚਾਹੁੰਦਾ, ਇਹ ਜ਼ੰਕ ਲੱਗਿਆ ਹੋਇਆ ਹੈ ਔਰ ਇਹ ਜ਼ੰਕ ਦੇਖੋ, ਮੈਂ ਤੁਹਾਨੂੰ ਦਿਖਾ ਰਿਹਾ ਹਾਂ ਕਿ ਇਸ ਜਗ੍ਹਾ ਤੇ ਕਿੰਨਾ ਕੁ ਜ਼ਿਆਦਾ ਔਰ ਸੀਨੀਅਰ ਸਿਟੀਜ਼ਨਸ ਇਹ ਸਾਰੇ ਇਸ ਜਗ੍ਹਾ ਤੇ ਪਹੁੰਚਦੇ ਨੇ ਔਰ ਇਹ ਜਿਹੜਾ ਜ਼ੰਕ ਲੱਗਾ ਮਸ਼ੀਨਾਂ ਨੂੰ, ਇਹ ਮੈਂ ਤੁਹਾਨੂੰ ਦਿਖਾ ਰਿਹਾ ਹਾਂ ਔਰ ਕੂੜੇ ਦੇ ਢੇਰ ਵੀ ਤੁਹਾਨੂੰ ਦਿਖਾ ਚੁੱਕਾ ਹਾਂ। ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਲੱਗੇ ਹੋਏ ਨੇ ਔਰ ਇਹ ਬਾਗ ਬਹੁਤ ਪਿਆਰਾ ਬਾਗ ਹੈ ਬੱਚਿਆਂ ਦੇ ਖੇਲਣ ਵਾਸਤੇ, ਸੀਨੀਅਰਸ ਦੇ ਖੇਲਣ ਵਾਸਤੇ ਜਾਂ ਗੱਲਬਾਤ ਕਰਨ ਵਾਸਤੇ, ਲੇਕਿਨ ਉਹ ਕਿੱਥੇ ਬੈਠਣ, ਉਹ ਕਿੱਥੇ ਬੈਠਣ, ਕਿਉਂਕਿ ਉਹਨਾਂ ਦੀ ਸਾਰ ਲੈਣ ਵਾਲਾ ਕੋਈ ਨਹੀਂ ਹੈ। ਇਸ ਜਗ੍ਹਾ ਤੇ ਜਦੋਂ ਮੈਂ ਅੱਜ ਪਹੁੰਚਿਆ ਮਾਰਨਿੰਗ 'ਚ ਤੇ ਉੱਥੋਂ ਦੇਖਣ ਤੋਂ ਬਾਅਦ ਇਹ ਲੱਗਾ ਕਿ ਸੱਚਮੁੱਚ ਇਸ ਜਗ੍ਹਾ ਦੀ ਕੋਈ ਵੀ ਲੁੱਕ ਆਫਟਰ ਕਰਨ ਵਾਲਾ ਹੈਗਾ ਨਹੀਂ ਹੈ। ਲੇਕਿਨ ਪ੍ਰਸ਼ਾਸਨ ਨੂੰ ਬੇਨਤੀ ਹੈ, ਇਸ ਜਗ੍ਹਾ ਤੇ ਕੌਂਸਲਰ ਵੀ ਨੇ, ਇਸ ਜਗ੍ਹਾ ਤੇ ਮੇਅਰ ਵੀ ਰਹਿ ਚੁੱਕੇ ਨੇ ਔਰ ਇਸ ਜਗ੍ਹਾ ਤੋਂ ਕੁੰਵਰ ਵਿਜੇ ਪ੍ਰਤਾਪ ਜੀ ਵੀ ਇਸ ਜਗ੍ਹਾ ਦੇ ਹਨ, ਲੇਕਿਨ ਕੀ ਗੱਲ, ਉਹਨਾਂ ਨੇ ਕੁਛ ਸਾਰ ਕਦੀ ਨਹੀਂ ਲਈ। ਤੇ ਮੈਂ ਹਾਂ ਇਮੈਨੂਅਲ ਰਾਏ।